ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਨਿੰਦਣਯੋਗ ਗੱਲਾਂ ਮਹਾਰਾਜ, ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਨੂੰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ। ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋਵੇ ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ। ਪਰ ਬੇਟੇ ਦੀ ਬਹੁਤ ਮਾੜੀ ਗੱਲ ਹੈ ਮਹਾਰਾਜ, ਜੋ ਸ਼ਬਦਾਵਲੀ ਉਹਨੇ ਵਰਤੀ ਜਥੇਦਾਰ ਦੇ ਸਾਹਿਬ ਮਹਾਰਾਜ ਕਿਰਪਾ ਕਰਨੀ ਮਹਾਰਾਜ। ਵਾਹਿਗੁਰੂ ਜੀ ਹਵਾਰਾ ਸਾਹਿਬ ਮਹਾਰਾਜ ਕਿਰਪਾ ਕਰਨੀ।
ਇੱਕ Video ਦੇਖੀ ਹੁਣੇ ਬਾਈ ਜਸਵੀਰ ਸਿੰਘ ਮੁਕਤਸਰ ਸਾਹਿਬ ਵਾਲਿਆਂ ਨੇ, ਜੋ ਪੱਤਰਕਾਰ ਨੇ, ਉਹਨਾਂ ਨੇ ਪਾਈ ਆਪਦੇ ਪੇਜ ਤੇ, ਜਿਹਦੇ ਵਿੱਚ ਉਹ ਜਿਹੜਾ ਮਨਪ੍ਰੀਤ ਸਿੰਘ ਮੰਨਾ ਜਥੇਦਾਰ ਸਾਹਿਬ ਭਾਈ ਹਵਾਰਾ ਬਾਰੇ ਕੁਛ ਬੋਲਿਆ ਸੀ, ਉਹਦੇ ਮਾਪਿਆਂ ਤੋਂ ਗਲਤੀ ਮਨਾਈ ਗਈ ਤੇ ਉਹ ਤੋਂ Video ਪਵਾਈ ਗਈ। ਬਹੁਤ ਮਾੜੀ ਗੱਲ ਆ ਇਹ। ਜੇ ਮਨਪ੍ਰੀਤ ਸਿੰਘ ਮੰਨੇ ਨੇ ਜਥੇਦਾਰ ਸਾਹਿਬ ਬਾਰੇ ਮਾੜਾ ਬੋਲਿਆ, ਉਹਦੀਆਂ ਲੱਤਾਂ ਬਾਹਾਂ ਵੱਢ ਦਿਓ ਜਾਂ ਤੋੜ ਦਿਓ, ਚਾਹੇ ਉਹਨੂੰ ਮਾਰ ਦਿੱਤਾ ਜਾਵੇ, ਇਸ ਚੀਜ਼ ਦੇ ਅਸੀਂ ਹੱਕ 'ਚ ਹੈਗੇ। ਪਰ ਉਹ ਬਜ਼ੁਰਗ ਆ ਜਿਹੜੇ ਬੇਬੇ ਬਾਪੂ ਜੀ, ਉਹਨਾਂ ਤੋਂ ਮਾਫੀ ਨਹੀਂ ਮੰਗਵਾਉਣੀ ਚਾਹੀਦੀ ਸੀ। ਉਹਨਾਂ ਦਾ ਤਾਂ ਕਸੂਰ ਹੀ ਕੋਈ ਨਹੀਂ, ਉਹ ਤਾਂ ਪਹਿਲਾਂ ਹੀ ਉਹਦੇ ਤੋਂ ਦੁਖੀ ਆ। ਤੇ ਬਾਪੂ ਜੀ ਦੇ ਮਾਫੀ ਮੰਗਦੇ ਦੀ ਆਵਾਜ਼ ਸੁਣ ਕੇ ਪਤਾ ਨਹੀਂ ਕਿਉਂ ਕਲੇਜੇ ਹੌਲ ਜੇ ਪੈਂਦੇ ਆ ਵੀ ਇਸ ਮਾਫੀ Video ਆ ਜਿਹੜੀ, ਇਹਦੇ ਹੱਕ 'ਚ ਭਾਈ ਹਵਾਰਾ ਜੀ ਜਥੇਦਾਰ ਸਾਹਿਬ ਨਹੀਂ ਹੋਣਗੇ। ਬਹੁਤ ਧੱਕਾ, ਮਾੜੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਸੀ। ਵਾਹਿਗੁਰੂ ਜੀ ਕਾ ਖਾਲਸਾ।
ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਨਿੰਦਣਯੋਗ ਗੱਲਾਂ ਮਹਾਰਾਜ, ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਨੂੰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ। ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋਵੇ ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ। ਪਰ ਬੇਟੇ ਦੀ ਬਹੁਤ ਮਾੜੀ ਗੱਲ ਹੈ ਮਹਾਰਾਜ, ਜੋ ਸ਼ਬਦਾਵਲੀ ਉਹਨੇ ਵਰਤੀ ਜਥੇਦਾਰ ਦੇ ਸਾਹਿਬ ਮਹਾਰਾਜ ਕਿਰਪਾ ਕਰਨੀ ਮਹਾਰਾਜ। ਵਾਹਿਗੁਰੂ ਜੀ ਹਵਾਰਾ ਸਾਹਿਬ ਮਹਾਰਾਜ ਕਿਰਪਾ ਕਰਨੀ।
ਇੱਕ Video ਦੇਖੀ ਹੁਣੇ ਬਾਈ ਜਸਵੀਰ ਸਿੰਘ ਮੁਕਤਸਰ ਸਾਹਿਬ ਵਾਲਿਆਂ ਨੇ, ਜੋ ਪੱਤਰਕਾਰ ਨੇ, ਉਹਨਾਂ ਨੇ ਪਾਈ ਆਪਦੇ ਪੇਜ ਤੇ, ਜਿਹਦੇ ਵਿੱਚ ਉਹ ਜਿਹੜਾ ਮਨਪ੍ਰੀਤ ਸਿੰਘ ਮੰਨਾ ਜਥੇਦਾਰ ਸਾਹਿਬ ਭਾਈ ਹਵਾਰਾ ਬਾਰੇ ਕੁਛ ਬੋਲਿਆ ਸੀ, ਉਹਦੇ ਮਾਪਿਆਂ ਤੋਂ ਗਲਤੀ ਮਨਾਈ ਗਈ ਤੇ ਉਹ ਤੋਂ Video ਪਵਾਈ ਗਈ। ਬਹੁਤ ਮਾੜੀ ਗੱਲ ਆ ਇਹ। ਜੇ ਮਨਪ੍ਰੀਤ ਸਿੰਘ ਮੰਨੇ ਨੇ ਜਥੇਦਾਰ ਸਾਹਿਬ ਬਾਰੇ ਮਾੜਾ ਬੋਲਿਆ, ਉਹਦੀਆਂ ਲੱਤਾਂ ਬਾਹਾਂ ਵੱਢ ਦਿਓ ਜਾਂ ਤੋੜ ਦਿਓ, ਚਾਹੇ ਉਹਨੂੰ ਮਾਰ ਦਿੱਤਾ ਜਾਵੇ, ਇਸ ਚੀਜ਼ ਦੇ ਅਸੀਂ ਹੱਕ 'ਚ ਹੈਗੇ। ਪਰ ਉਹ ਬਜ਼ੁਰਗ ਆ ਜਿਹੜੇ ਬੇਬੇ ਬਾਪੂ ਜੀ, ਉਹਨਾਂ ਤੋਂ ਮਾਫੀ ਨਹੀਂ ਮੰਗਵਾਉਣੀ ਚਾਹੀਦੀ ਸੀ। ਉਹਨਾਂ ਦਾ ਤਾਂ ਕਸੂਰ ਹੀ ਕੋਈ ਨਹੀਂ, ਉਹ ਤਾਂ ਪਹਿਲਾਂ ਹੀ ਉਹਦੇ ਤੋਂ ਦੁਖੀ ਆ। ਤੇ ਬਾਪੂ ਜੀ ਦੇ ਮਾਫੀ ਮੰਗਦੇ ਦੀ ਆਵਾਜ਼ ਸੁਣ ਕੇ ਪਤਾ ਨਹੀਂ ਕਿਉਂ ਕਲੇਜੇ ਹੌਲ ਜੇ ਪੈਂਦੇ ਆ ਵੀ ਇਸ ਮਾਫੀ Video ਆ ਜਿਹੜੀ, ਇਹਦੇ ਹੱਕ 'ਚ ਭਾਈ ਹਵਾਰਾ ਜੀ ਜਥੇਦਾਰ ਸਾਹਿਬ ਨਹੀਂ ਹੋਣਗੇ। ਬਹੁਤ ਧੱਕਾ, ਮਾੜੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਸੀ। ਵਾਹਿਗੁਰੂ ਜੀ ਕਾ ਖਾਲਸਾ।
ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਨਿੰਦਣਯੋਗ ਗੱਲਾਂ ਮਹਾਰਾਜ, ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਨੂੰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ। ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋਵੇ, ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ। ਪਰ ਬੇਟੇ ਦੀ ਬਹੁਤ ਮਾੜੀ ਗੱਲ ਹੈ ਮਹਾਰਾਜ, ਜੋ ਸ਼ਬਦਾਵਲੀ ਉਹਨੇ ਵਰਤੀ ਜਥੇਦਾਰ ਦੇ ਸਾਹਿਬ। ਮਹਾਰਾਜ ਕਿਰਪਾ ਕਰਨੀ ਮਹਾਰਾਜ। ਵਾਹਿਗੁਰੂ ਜੀ ਹਵਾਰਾ ਸਾਹਿਬ, ਮਹਾਰਾਜ ਕਿਰਪਾ ਕਰਨੀ।
ਇੱਕ Video ਦੇਖੀ ਹੁਣੇ ਬਾਈ ਜਸਵੀਰ ਸਿੰਘ ਮੁਕਤਸਰ ਸਾਹਿਬ ਵਾਲਿਆਂ ਨੇ, ਜੋ ਪੱਤਰਕਾਰ ਨੇ, ਉਹਨਾਂ ਨੇ ਪਾਈ ਆਪਦੇ ਪੇਜ ਤੇ, ਜਿਹਦੇ ਵਿੱਚ ਉਹ ਜਿਹੜਾ ਮਨਪ੍ਰੀਤ ਸਿੰਘ ਮੰਨਾ ਜਥੇਦਾਰ ਸਾਹਿਬ ਭਾਈ ਹਵਾਰਾ ਬਾਰੇ ਕੁਛ ਬੋਲਿਆ ਸੀ, ਉਹਦੇ ਮਾਪਿਆਂ ਤੋਂ ਗਲਤੀ ਮਨਾਈ ਗਈ ਤੇ ਉਹ ਤੋਂ Video ਪਵਾਈ ਗਈ। ਬਹੁਤ ਮਾੜੀ ਗੱਲ ਆ ਇਹ। ਜੇ ਮਨਪ੍ਰੀਤ ਸਿੰਘ ਮੰਨੇ ਨੇ ਜਥੇਦਾਰ ਸਾਹਿਬ ਬਾਰੇ ਮਾੜਾ ਬੋਲਿਆ, ਉਹਦੀਆਂ ਲੱਤਾਂ ਬਾਹਾਂ ਵੱਢ ਦਿਓ ਜਾਂ ਤੋੜ ਦਿਓ, ਚਾਹੇ ਉਹਨੂੰ ਮਾਰ ਦਿੱਤਾ ਜਾਵੇ, ਇਸ ਚੀਜ਼ ਦੇ ਅਸੀਂ ਹੱਕ 'ਚ ਹੈਗੇ। ਪਰ ਉਹ ਬਜ਼ੁਰਗ ਆ ਜਿਹੜੇ ਬੇਬੇ ਬਾਪੂ ਜੀ, ਉਹਨਾਂ ਤੋਂ ਮਾਫੀ ਨਹੀਂ ਮੰਗਵਾਉਣੀ ਚਾਹੀਦੀ ਸੀ। ਉਹਨਾਂ ਦਾ ਤਾਂ ਕਸੂਰ ਹੀ ਕੋਈ ਨਹੀਂ, ਉਹ ਤਾਂ ਪਹਿਲਾਂ ਹੀ ਉਹਦੇ ਤੋਂ ਦੁਖੀ ਆ। ਅਤੇ ਬਾਪੂ ਜੀ ਦੇ ਮਾਫੀ ਮੰਗਦੇ ਦੀ ਆਵਾਜ਼ ਸੁਣ ਕੇ ਪਤਾ ਨਹੀਂ ਕਿਉਂ ਕਲੇਜੇ ਹੌਲ ਜਿਹੇ ਪੈਂਦੇ ਆ ਵੀ ਇਸ ਮਾਫੀ Video ਆ ਜਿਹੜੀ, ਇਹਦੇ ਹੱਕ 'ਚ ਭਾਈ ਹਵਾਰਾ ਜੀ ਜਥੇਦਾਰ ਸਾਹਿਬ ਨਹੀਂ ਹੋਣਗੇ। ਬਹੁਤ ਧੱਕਾ, ਮਾੜੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਸੀ। ਵਾਹਿਗੁਰੂ ਜੀ ਕਾ।